ਜ਼ਮੀਨੀ ਵਿਵਾਦ ਦੇ ਚਲਦੇ ਇੱਕ ਕਿਸਾਨ 350 ਫੁੱਟ ਉੱਚੇ ਟਾਵਰ ਤੇ ਚੜ੍ਹ ਗਿਆ ਤੇ ਉਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਵੱਲੋਂ ਉਸ ਨੂੰ ਸਮਝਾ ਬੁਝਾ ਕੇ ਮੁਸ਼ਕਲ ਦੇ ਨਾਲ ਹੇਠਾਂ ਉਤਾਰਿਆ ਗਿਆ। ਪੀੜਤ ਕਿਸਾਨ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਦੱਸਿਆ ਕਿ ਉਸ ਦੇ ਸਹੁਰੇ ਘਰ ਵੱਲੋਂ ਉਸ ਦੀ ਪਤਨੀ ਦੇ ਨਾਮ ਕੁਝ ਜ਼ਮੀਨ ਉਸ ਦੇ ਨਾਮ ਹੈ, ਲੇਕਿਨ ਉਸ ਜ਼ਮੀਨ ਨੂੰ ਠੇਕੇ ਤੇ ਲੈ ਕੇ ਖੇਤੀ ਕਰਨ ਵਾਲੇ ਦੂਜੇ ਧਿਰ ਦੇ ਲੋਕ ਉਸ ਤੇ ਨਾਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਸ ਵਿਵਾਦ ਦੇ ਤਹਿਤ ਦੂਜੇ ਪੱਖ ਨੇ ਵੀ ਉਹਨਾਂ ਉੱਪਰ ਮੁਕੱਦਮਾ ਦਰਜ ਕਰਵਾ ਦਿੱਤਾ ਹੈ ਤੇ ਇਸੇ ਦੇ ਚਲਦੇ ਉਸ ਨੂੰ ਮਜਬੂਰੀ ਦੇ ਵਿੱਚ ਟਾਵਰ ਤੇ ਚੜ੍ਹਨਾ ਪਿਆ ਹੈ।
ਮਾਮਲਾ ਸਾਡੀ ਜ਼ਮੀਨ ਸੀਗੀ ਜੀ ਸਹੁਰਿਆਂ ਤੋਂ ਆਉਂਦੀ ਸਾਡੇ ਸਹੁਰੇ ਨੂੰ। ਸਹੁਰਾ ਸੀ ਸਾਡੇ ਦੀ ਡੈਥ ਹੋ ਗਈ। ਸਾਡੇ ਘਰ ਵਾਲੀਆਂ ਚਾਰ ਭੈਣਾਂ ਸੀ, ਇਹਨਾਂ ਦੇ ਨਾਂ ਜ਼ਮੀਨ ਚੜ੍ਹ ਗਈ ਸੀਗੀ ਜੀ। ਦੋ ਭੈਣਾਂ ਨੇ ਅਲੱਗ ਵੇਚਤੀ। ਇਹ ਜਿਹੜੀ ਵੀਰ ਦੇ ਘਰੇ ਭੈਣਾਂ ਸਿਮਰਜੀਤ ਕੌਰ, ਉਹਨੇ ਕਰਮਜੀਤ ਕੌਰ ਨੂੰ ਬੈਕ ਕਰਤੀ ਜੀ। 5 ਕਨਾਲਾਂ 14 ਮਰਲੇ ਸਾਨੂੰ ਰਜਿਸਟਰੀ ਕਰਵਾਤੀ, ਬਾਕੀ ਸਾਡੀ ਮਾਲਕੀ ਸੀ। ਜਿਹੜੀ ਮਾਲਕੀ ਪਟਵਾਰੀ ਨੇ ਕੱਢ ਕੇ ਦਿੱਤੀ ਹੈ ਜੀ, 11 ਕਨਾਲਾਂ 12 ਮਰਲੇ ਜ਼ਮੀਨ ਆ ਜੀ ਟੋਟਲ। ਇਹ ਰਿਕਾਰਡ ਦੇ ਵਿੱਚ ਆਨਲਾਈਨ ਬੋਲਦੀ ਹੈ ਜੀ, ਰਜਿਸਟਰੀ ਸਾਡੇ ਕੋਲੇ ਹੈ ਜੀ, ਇੰਤਕਾਲ ਦਰਜ ਹੈ ਜੀ। ਹੁਣ ਦੋਸ਼ੀ ਧਿਰ ਸਾਡੇ ਨਾਲ ਧੱਕਾ ਕਰਦੀ ਹੈ ਜੀ। ਉਹ ਸਾਡਾ ਹੀ ਜ਼ਮੀਨ ਤੇ ਕਾਬਜ਼ ਹੋਣ ਦੀ ਖਾਤਰ ਸਾਡੀ ਪੱਕੀ ਵੱਟ ਘਾਹ ਵਾਲੀ ਢਾਤੀ ਜੀ ਉਹਨਾਂ ਨੇ, ਨਜਾਇਜ਼ ਕਬਜ਼ਾ ਕਰ ਰਹੀ ਹੈ ਜੀ ਸਾਡੀ ਜ਼ਮੀਨ ਤੇ। ਉਸ ਨੂੰ ਵਿਵਾਦ ਨੂੰ ਲੈ ਕੇ ਜੀ ਅਸੀਂ ਜਦੋਂ ਸਾਡੀ ਪੁਲਿਸ ਪ੍ਰਸ਼ਾਸਨ ਨੇ ਵੀ ਕੋਈ ਗੱਲ ਨਾ ਸੁਣੀ, ਅਸੀਂ ਕਈ ਦਰਖਾਸਤਾਂ ਕਰਮਜੀਤ ਕੌਰ ਦੇ ਵੱਲੋਂ ਦਿੱਤੀਆਂ ਵੀਆਂ ਨੇ। ਟੱਲੇਵਾਲ ਥਾਣੇ ਦੇ ਵਿੱਚ ਸਾਡੀ ਕੋਈ ਗੱਲਬਾਤ ਨਹੀਂ ਜੀ ਸੁਣੀ। 7-8 ਮਹੀਨਿਆਂ ਦਾ ਇਹ ਰੌਲਾ ਚੱਲੀ ਜਾਂਦਾ ਜੀ। ਹੁਣ ਜਾ ਕੇ ਜੀ ਉਹਨਾਂ ਨੇ ਸਾਡੀ ਜ਼ਮੀਨ ਦੇ ਵਿੱਚ ਧੱਕੇ ਨਾਲ ਜੀਰੀ ਬੀਜਣ ਦੀ ਕੋਸ਼ਿਸ਼ ਕਰੀ, ਜਿਹਦੇ ਵਿੱਚ ਅਸੀਂ ਜਾ ਕੇ ਆਪਦੀ ਜ਼ਮੀਨ ਦਾ ਕਬਜ਼ਾ ਵੀ ਨਹੀਂ ਉਹਨਾਂ ਨੂੰ ਅਸੀਂ ਹੋਣ ਦਿੱਤਾ। ਹਜੇ ਜ਼ਮੀਨ ਉਵੇਂ ਹੀ ਪਈ ਆ ਜੀ। ਉਹ ਅਸੀਂ ਰੋਜ਼ ਦੀ ਸਾਡੀ ਮੂਵੀ ਬਣਾ ਕੇ ਵੀ ਅਸੀਂ ਦਿਖਾਉਂਦੇ ਰਹੇ ਵੀ ਆਹ ਜ਼ਮੀਨ ਤੇ ਸਾਡੀ ਤੇ ਧੱਕੇ ਨਾਲ ਕਬਜ਼ਾ ਹੁੰਦੇ ਆ ਜੀ। ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਂਦੇ ਰਹੇ, ਪਰ ਪ੍ਰਸ਼ਾਸਨ ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਜੀ ਕਰੀ। ਅੱਜ ਅਸੀਂ ਫਿਰ ਅੱਕ ਗਏ ਜੀ, ਜਦੋਂ ਸਾਡੀ ਕੋਈ ਵਾਹ ਨਾ ਚੱਲੀ, ਫਿਰ ਅਸੀਂ ਰਾਤ 2 ਵਜੇ ਟਾਵਰ ਤੇ ਚੜ੍ਹੇ ਆ ਜੀ।
ਜੀ ਪ੍ਰਸ਼ਾਸਨ ਨੂੰ, ਪੁਲਿਸ ਮੁਲਾਜ਼ਮਾਂ ਨੂੰ ਵੀ, ਸਾਰਿਆਂ ਨੂੰ ਵੀ ਰਾਤ ਦਾ ਇਹ ਚੜ੍ਹਿਆ ਜ਼ਮੀਨ ਦਾ ਸਾਡੀ ਦਾ ਰੌਲਾ ਗਾ ਤੇ ਵੀਲੇ ਮੇਰੀ ਭਾਬੀ ਨੂੰ ਜ਼ਮੀਨ ਆਉਂਦੀ ਹੈ ਹਿੱਸੇ ਬਹਿੰਦੀ, ਅਸੀਂ ਆਪਦਾ ਹਿੱਸਾ ਵੇਚ ਚੁੱਕੇ ਹਾਂ ਤੇ ਇਹਦਾ ਜਿਹੜਾ ਜ਼ਮੀਨ ਦਾ ਰੌਲਾ ਇਹਨੂੰ ਹੱਕ ਇਹਦਾ ਮਿਲਣਾ ਚਾਹੀਦਾ। ਇਹ ਰਾਤ ਦਾ ਹੀ ਚੜ੍ਹਿਆ ਵਾ ਜੀ, ਬਹੁਤ ਇਹਦੀ ਹਾਲਤ ਬਹੁਤ ਮਾੜੀ ਸੀ, ਦੇਖਿਆ ਨਹੀਂ ਗਿਆ।
ਤੇ ਹੁਣ ਤੁਸੀਂ ਉਤਾਰਿਆ ਰਿਸ਼ਤੇਦਾਰਾਂ ਨੇ ਤੇ ਪੁਲਿਸ?
ਨਹੀਂ ਜੀ, ਮੁਲਾਜ਼ਮ ਵੀ ਆਏ ਆ, ਪੁਲਿਸ ਮੁਲਾਜ਼ਮ ਵੀ ਆਏ ਆ, ਪਿੰਡ ਦਾ ਬਹੁਤ ਇਕੱਠ ਸੀਗਾ ਜੀ, ਪਿੰਡ ਤੋਂ ਆਏ ਆ ਸਾਰੇ ਬੰਦੇ, ਦੂਰੋਂ ਰਿਸ਼ਤੇਦਾਰ ਵੀ ਆਏ ਨੇ ਸਾਡੇ ਚੱਲ ਗਏ। ਮੰਗ ਅਸੀਂ ਤਾਂ ਇਹੀ ਕਰਦੇ ਹਾਂ ਜੀ ਵੀ ਸਾਨੂੰ ਹੱਕ ਮਿਲਣਾ ਚਾਹੀਦਾ।
ਉਧਰ ਜਦੋਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਹੈ ਕਿ ਪੀੜਤ ਕਿਸਾਨ ਦਾ ਆਪਣੇ ਸਹੁਰੇ ਪਿੰਡ ਕਿਸੇ ਧਿਰ ਨਾਲ ਜ਼ਮੀਨ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ ਤੇ ਅੱਜ ਜਦੋਂ ਕਿਸਾਨ ਟਾਵਰ ਦੇ ਉੱਪਰ ਚੜ੍ਹਿਆ ਤਾਂ ਉਹਨਾਂ ਨੂੰ ਜਿਉਂ ਹੀ ਪਤਾ ਲੱਗਾ ਤਾਂ ਪੁਲਿਸ ਅਧਿਕਾਰੀਆਂ ਵੱਲੋਂ ਸਮਝਾ ਬੁਝਾ ਕੇ ਉਸ ਨੂੰ ਹੇਠਾਂ ਉਤਾਰਿਆ ਗਿਆ ਹੈ ਤੇ ਕਿਸਾਨ ਨੂੰ ਭਰੋਸਾ ਦਿੱਤਾ ਗਿਆ ਹੈ ਕਿ ਜੋ ਕੇਸ ਉਸ ਤੇ ਦਰਜ ਹੋਇਆ ਹੈ ਉਸ ਦੀ ਦੁਬਾਰਾ ਤੋਂ ਛਾਣਬੀਣ ਕੀਤੀ ਜਾਵੇਗੀ ਤੇ ਜੋ ਵੀ ਦੋਸ਼ੀ ਹੋਵੇਗਾ ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ।
ਸਾਡੇ ਰਾਏਸਰ ਪਿੰਡ ਪਟਿਆਲਾ ਪੈਂਦਾ ਹੈ, ਉੱਥੋਂ ਸਵੇਰੇ ਫੋਨ ਆਇਆ ਸੀ ਵੀ ਅੰਗਰੇਜ਼ ਸਿੰਘ ਦਾ ਨਾਂ ਦਾ ਵਿਅਕਤੀ ਟਾਵਰ ਦੇ ਉੱਪਰ ਚੜ੍ਹਿਆ ਹੋਇਆ। ਜਾ ਕੇ ਉੱਥੇ ਪਿੰਡ ਪਹੁੰਚ ਕੇ ਉਹਨਾਂ ਗੱਲਬਾਤ ਕੀਤੀ, ਉਹਨੂੰ ਪੁੱਛਿਆ ਕੀ ਪ੍ਰੋਬਲਮ ਹੈ।
ਬਸ ਉਹ ਨਾ ਇੱਥੇ ਟੱਲੇਵਾਲ ਥਾਣੇ ਦੇ ਪਿੰਡ ਪੈਂਦਾ ਬੀਲਾ ਖੁਰਦ, ਉੱਥੇ ਵਿਆਹਿਆ ਹੋਇਆ ਅਤੇ ਉੱਥੋਂ ਨੂੰ ਜ਼ਮੀਨ ਆਉਂਦੀ ਹੈ ਕਹਿੰਦਾ ਮੈਨੂੰ, ਮੇਰੀ ਵਾਈਫ ਨੂੰ। ਉੱਥੇ ਉਹਨਾਂ ਦਾ ਉਹ ਆਪਸ ਵਿੱਚ ਪਿੰਡ ਨਾਲ ਡਿਸਪਿਊਟ ਆ ਜ਼ਮੀਨ ਦਾ। ਇਹ ਕਹਿੰਦਾ ਮੇਰੀ 11 ਕਨਾਲਾਂ ਜ਼ਮੀਨ ਉੱਥੇ ਬਣਦੀ ਹੈ। ਕੁਛ ਕੁ ਦਿਨ ਪਹਿਲਾਂ ਇਕੱਠ ਵੀ ਉੱਥੇ ਹੋਇਆ ਸੀਗਾ, ਉੱਥੇ ਇਹਨਾਂ ਦੀ ਕੋਈ ਕੰਪਰੋਮਾਈਜ਼ ਦੀ ਗੱਲ ਸਿਰੇ ਨਹੀਂ ਲੱਗੀ ਅਤੇ ਉਸ ਤੋਂ ਬਾਅਦ ਦੂਸਰੀ ਪਾਰਟੀ ਨੇ ਉੱਥੇ ਝੋਨਾ ਬੀਜਤਾ ਸੀਗਾ, ਕਿਉਂਕਿ ਉਹ ਪਹਿਲਾਂ ਵੀ ਉਹੀ ਬੀਜਦੇ ਸੀ। ਅਤੇ ਇਹ ਜਾ ਕੇ ਕਿਤੇ ਰਾਤ ਨੂੰ ਉੱਥੇ 1.5 ਕਿੱਲੇ 'ਚ ਸਪਰੇਅ ਕਰਿਆ ਜ਼ਹਿਰੀਲੀ ਦਵਾਈ ਦੀ, ਉਹ ਝੋਨਾ ਖਰਾਬ ਹੋ ਗਿਆ। ਉਹਨਾਂ ਨੇ ਕੰਪਲੇਂਟ ਕਰਤੀ ਟੱਲੇਵਾਲ ਥਾਣੇ, ਇਹਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ ਉੱਥੇ। ਉਸ ਕਰਕੇ ਟਾਵਰ 'ਤੇ ਚੜ੍ਹਿਆ ਸੀ ਇਹ ਨਾ। ਹਾਂ, ਉੱਪਰ ਚੜ੍ਹਿਆ ਸੀ ਅਤੇ ਫੋਨ 'ਤੇ ਗੱਲ ਕੀਤੀ ਨਾ, ਮੈਂ ਕੀ ਪ੍ਰੋਬਲਮ ਹੈ ਤੈਨੂੰ? ਇਹ ਕਹਿੰਦਾ ਜੀ ਮੇਰੇ 'ਤੇ ਝੂਠਾ ਮੁਕੱਦਮਾ ਦਰਜ ਹੋ ਗਿਆ। ਫਿਰ ਇਹਨੂੰ ਵਿਸ਼ਵਾਸ ਦਿਵਾਇਆ, ਕੋਈ ਨਹੀਂ, ਅਸੀਂ ਉਹਦੀ ਦੁਬਾਰੇ ਇਨਕੁਆਇਰੀ ਕਰ ਲੈਂਦੇ ਹਾਂ, ਜੇ ਝੂਠਾ ਉਹ ਕੈਂਸਲ ਕਰ ਦਿਆਂਗੇ। ਬਸ ਮੇਰੇ ਵਿਸ਼ਵਾਸ 'ਤੇ ਥੱਲੇ ਉਤਰਿਆ ਇਹ।
Jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।